ਇਹਨੂੰ ਫੜਾਤੇ, ਹੁਣੀ ਫੜਾਏ, ਹੁਣੀ ਫੜਾਏ ਨੇ, ਚੱਕਿਆ ਸੀ ਬੁੱਢੀਆਂ ਨੇ, ਇਹਨੂੰ ਫੜਾਏ।
ਕਿ ਕਿਸੇ ਦੀ ਮਜਬੂਰੀ ਹੋ, ਕੋਈ ਹਸਪੀਟਲ ਚੱਲਾ ਜਾਂ ਕੋਈ ਵੀ ਚੱਲਾ, ਪੈਸਾ ਤੁਸੀਂ ਇਕੱਠੇ ਕਰ ਲਵੋ ਹਨਾ।
ਤੇ ਬੈਠੋ ਬੈਠੀ ਜਿਹੜੇ ਭਾਈ ਇੱਥੇ ਵੀ ਭਾਜੀ ਪੈਸੇ ਪਏ, ਠੀਕ ਆ ਜੀ। ਇੱਥੋਂ ਇਕੱਠੇ ਕੀਤੇ ਜਿਹੜੇ ਖੋਹ ਗਏ, ਬਾਕੀ ਲੈ ਗਏ ਇਕੱਠੇ ਕਰਕੇ। ਬਾਕੀ ਜਿੰਨੇ ਕੋ ਖੋਏ ਆ, ਅਸੀਂ 4500 ਰੁਪਈਆ ਇਕੱਠਾ ਕਰ ਲਿਆ, ਉਹਦੇ ਕੋਲ ਖੋਹ ਲਿਆ। ਬਾਕੀ ਲਿਜਾ ਸਕਦਾ ਭਾਜੀ ਆਪਣੇ ਪੈਸੇ।
ये कौन सा रोड पड़ता है?
ये नवांशहर भाई।
हाँ भैया, नवांशहर रोड पर आप फ्रूट की रेहड़ी लगाते हो, यहाँ किसी के पैसे गिरे थे, आपने देखा उसको पैसे गिरे?
देखे थे भाई, अच्छे पैसे गिरे डिगे थे। पीली पगड़ी वाला बंदा था, वो पैसे उठा रहा था। ये काफी जनानी आई थी, टेम्पू में से उतरी, उससे पैसे बटोर लिए थे, काफी पैसे उड़ गए थे। जनानियों से पैसे कुछ इकट्ठे कर लिए और बाकी पीली पगड़ी वाला बंदा था, वो लेके चला गया सीधे।
कितने के पैसे थे, तुम्हारा आइडिया कितना का था?
मेरा आइडिया शायद 20,000 के लमसम होने भाई।
ਭਾਜੀ, ਅੱਜ ਨਵਾਂ ਸ਼ਹਿਰ ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ, ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ। ਉਹ ਕਿੰਨੇ ਕੁ ਪੈਸੇ ਆ ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗ ਗਏ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, 4500 ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜਾ ਜਿਹਨਾਂ ਕੋਲੋਂ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ ਉਹਨੂੰ, ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ 4500 ਰੁਪਈਆ ਸਾਡੇ ਕੋਲ ਹੈਗਾ ਹੈ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ। ਬਾਕੀ ਹੁਣ ਇਕੱਠੇ ਕਰਕੇ ਲੈ ਗਏ ਆ, ਠੀਕ ਨੀ?
ਇਹਨੂੰ ਫੜਾਤੇ, ਹੁਣੀ ਫੜਾਏ, ਹੁਣੀ ਫੜਾਏ ਨੇ, ਚੱਕਿਆ ਸੀ ਬੁੱਢੀਆਂ ਨੇ, ਇਹਨੂੰ ਫੜਾਏ।
ਕਿ ਕਿਸੇ ਦੀ ਮਜਬੂਰੀ ਹੋ, ਕੋਈ ਹਸਪੀਟਲ ਚੱਲਾ ਜਾਂ ਕੋਈ ਵੀ ਚੱਲਾ, ਪੈਸਾ ਤੁਸੀਂ ਇਕੱਠੇ ਕਰ ਲਵੋ ਹਨਾ।
ਤੇ ਬੈਠੋ ਬੈਠੀ ਜਿਹੜੇ ਭਾਈ ਇੱਥੇ ਵੀ ਭਾਜੀ ਪੈਸੇ ਪਏ, ਠੀਕ ਆ ਜੀ। ਇੱਥੋਂ ਇਕੱਠੇ ਕੀਤੇ ਜਿਹੜੇ ਖੋਹ ਗਏ, ਬਾਕੀ ਲੈ ਗਏ ਇਕੱਠੇ ਕਰਕੇ। ਬਾਕੀ ਜਿੰਨੇ ਕੋ ਖੋਏ ਆ, ਅਸੀਂ 4500 ਰੁਪਈਆ ਇਕੱਠਾ ਕਰ ਲਿਆ, ਉਹਦੇ ਕੋਲ ਖੋਹ ਲਿਆ। ਬਾਕੀ ਲਿਜਾ ਸਕਦਾ ਭਾਜੀ ਆਪਣੇ ਪੈਸੇ।
ये कौन सा रोड पड़ता है?
ये नवांशहर भाई।
ਇਹਨੂੰ ਫੜਾਤੇ, ਹੁਣੀ ਫੜਾਏ, ਹੁਣੀ ਫੜਾਏ ਨੇ, ਚੱਕਿਆ ਸੀ ਬੁੱਢੀਆਂ ਨੇ, ਇਹਨੂੰ ਫੜਾਏ।